ਅੱਜ ਆਪਾਂ ਬਣਾਈ ਆ ਜੀ ਸੋਇਆਬੀਨ ਤੇ ਆਲੂ ਦੀ ਸਬਜ਼ੀ, ਤੇ ਇਹਦੇ ਵਿੱਚ ਕਿਹੜੇ-ਕਿਹੜੇ ਮਸਾਲੇ ਪਾਏ, ਕਿਸ ਤਰ੍ਹਾਂ ਤਿਆਰ ਕੀਤੀ ਹੈ, ਤੇ ਅੱਗੇ ਵੀਡੀਓ 'ਚ ਜਾ ਕੇ ਦੇਖ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜ਼ੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਆਪਾਂ ਬਣਾਵਾਂਗੇ, ਇਹ ਨਿਊਟਰੀ ਬਣਾਵਾਂਗੇ ਅੱਜ ਆਪਾਂ। ਤੇ ਇਹਦੇ ਵਿੱਚ ਦੋ ਟਮਾਟਰ ਪਾਵਾਂਗੇ ਤੇ ਦੋ ਹੀ ਹਰੀਆਂ ਮਿਰਚਾਂ, ਬਾਕੀ ਆਪਾਂ ਲਾਲ ਵੀ ਪਾਵਾਂਗੇ। ਇਹ ਦੋ ਲਸਣ ਦੇ ਗੰਢੇ, ਇਹ ਦੋ ਤਿੰਨ ਗੰਢੇ ਆਪਾਂ ਦੂਜੇ ਪਾਵਾਂਗੇ। ਅੱਜ ਆਪਾਂ ਹੋਰ ਕੀ ਕੀ ਪਾਉਣੇ ਤੁਹਾਨੂੰ ਬਾਅਦ ਵਿੱਚ ਦੱਸਾਂਗੇ। ਤੇ ਆਜੋ ਆਪਾਂ ਇਹਨਾਂ ਨੂੰ ਛਿੱਲ ਲੈਨੇ ਆ, ਲਸਣ ਤੇ ਗੰਢੇ। ਨਿਊਟਰੀ ਜਿਹੜੀ ਹੈ ਸੋਇਆਬੀਨ ਦੀ ਬੜੀ, ਇਹਨੂੰ ਆਪਾਂ ਭਿਉਂ ਲਾਂਗੇ ਗਰਮ ਪਾਣੀ 'ਚ। ਗਰਮ ਪਾਣੀ 'ਚ ਭਿਉਂ ਲਿਆ, ਇਹ ਭਿੱਜੀ ਰਹੂਗੀ ਘੰਟਾ। ਓਨਾ ਚਿਰ ਆਪਾਂ ਮਸਾਲਾ ਤਿਆਰ ਕਰ ਲੈਨੇ ਆ। ਆਜੋ ਆਪਾਂ ਕਰਦੇ ਆ ਮਸਾਲਾ ਤਿਆਰ। ਆ ਲਓ ਜੀ, ਆਪਾਂ ਗੰਢੇ ਵੀ ਕੱਟ ਲਏ, ਲਸਣ ਛਿੱਲ ਲਿਆ, ਟਮਾਟਰ ਵੀ ਆਪਾਂ ਬਰੀਕ ਬਰੀਕ ਕੱਟ ਲਏ ਤੇ ਇਹਨਾਂ ਨੂੰ ਆਪਾਂ ਕੁੱਟ ਲੈਨੇ ਕੁੰਡੇ ਵਿੱਚ। ਲਸਣ ਨੂੰ ਥੋੜਾ ਜਿਹਾ ਬਰੀਕ ਕਰ ਲੈਨੇ ਆ, ਫਿਰ ਗੰਢੇ ਪਾਵਾਂਗੇ। ਨਾਲ ਹੀ ਇਹ ਦੋ ਮਿਰਚਾਂ ਹਰੀਆਂ ਪਾ ਲੈਨੇ। ਲਸਣ ਆਪਣਾ ਤੇ ਮਿਰਚਾਂ ਬਰੀਕ ਹੋ ਗਈਆਂ ਤੇ ਗੰਢੇ ਪਾ ਲੈਨੇ। ਚਲੋ ਜੀ, ਤੜਕਾ ਆਪਣਾ ਜਿਹੜਾ ਕੁੰਡੇ ਵਿੱਚ ਚੰਗੀ ਤਰ੍ਹਾਂ ਆਪਾਂ ਕੁੱਟ ਲਿਆ ਵਾ, ਆ ਵੇਖੋ ਬਰੀਕ ਹੋ ਗਿਆ ਵਾ। ਤੇ ਹੁਣ ਆਪਾਂ ਸੋਇਆਬੀਨ ਨੂੰ ਭੁੰਨ ਲੈਨੇ ਆ। ਇੰਡਕਸ਼ਨ ਆਪਾਂ ਔਨ ਕਰ ਲਿਆ ਤੇ ਇਹਦੇ ਵਿੱਚ ਆਪਾਂ ਪਿੱਤਲ ਦੀ ਕੜਾਈ ਰੱਖਾਂਗੇ ਉੱਪਰ। ਪਿੱਤਲ ਦੀ ਕੜਾਈ ਵਿੱਚ ਆਪਾਂ ਅੱਜ ਸੋਇਆਬੀਨ ਦੀ ਸਬਜ਼ੀ ਬਣਾਵਾਂਗੇ। ਇਹਦੇ ਵਿੱਚ ਪਾ ਲਾਂਗੇ ਤੇਲ ਸਰੋਂ ਦਾ। ਤੇਲ ਗਰਮ ਹੋ ਗਿਆ ਤੇ ਆਪਾਂ ਸੋਇਆਬੀਨ ਨੂੰ ਭੁੰਨ ਲਾਂਗੇ। ਪਾਣੀ ਚੋਂ ਆਪਾਂ ਨਿਚੋੜ ਕੇ ਚੰਗੀ ਤਰ੍ਹਾਂ ਕੱਢ ਲਿਆ ਤੇ ਹੁਣ ਇਹਨੂੰ ਆਪਾਂ ਭੁੰਨਾਂਗੇ ਤੇਲ ਵਿੱਚ। ਇਹਨੂੰ ਥੋੜੀਆਂ ਜਿਹੀਆਂ ਆਪਾਂ ਲਾਲ ਕਰਾਂਗੇ। ਸੋਇਆਬੀਨ ਆਪਣੀ ਭੁੱਜ ਗਈ ਆ ਤੇ ਇਹਨੂੰ ਆਪਾਂ ਕੱਢ ਲੈਨੇ ਆ ਡੋਂਗੇ 'ਚ। ਇੰਨੀ ਕੁ ਆਪਾਂ ਲਾਲ ਕਰਨੀ ਆ। ਸੋਇਆਬੀਨ ਆਪਾਂ ਕੱਢ ਲਈ ਤੇ ਆਪਾਂ ਜਿਹੜਾ ਬਚਿਆ ਤੇਲ ਉਹਦੇ ਵਿੱਚ ਪਾ ਲਾਂਗੇ ਥੋੜੀ ਜਿਹੀ ਇਹ ਲਾਲ ਮਿਰਚ। ਇਹਦੇ ਵਿੱਚ ਹੀ ਆਪਾਂ ਤੁਹਾਨੂੰ ਪਤਾ ਰਤਨ ਜੋਤ ਪੀਸਿਆ ਵਾ, ਇੰਨਾ ਕੁ ਜੀਰਾ ਪਾ ਲਾਂਗੇ। ਇਹ ਆਪਾਂ ਕੁੱਟਿਆ ਮਸਾਲਾ ਪਾ ਲੈਨੇ ਆ। ਗੰਢੇ ਆਪਣੇ ਭੁੱਜ ਗਏ ਤੇ ਆਪਾਂ ਇਹ ਟਮਾਟਰ ਪਾ ਲੈਨੇ ਆ ਵਿੱਚ। ਇਹ ਵੀ ਆਪਾਂ ਕੁੰਡੇ 'ਚ ਹੀ ਪੀਸਿਆ ਵਾ।
ਸਵਾਦ ਅਨੁਸਾਰ ਆਪਾਂ ਲੂਣ ਪਾ ਲਾਂਗੇ। ਇਹਦੇ ਨਾਲ ਆਪਣਾ ਜਿਹੜਾ ਮਸਾਲਾ ਥੋੜਾ ਜਿਹਾ ਨਰਮ ਹੋ ਜਾਊਗਾ। ਇੰਨੀ ਕੁ ਆਪਾਂ ਹਲਦੀ ਪਾ ਲਾਂਗੇ ਕਲਰ ਵਾਸਤੇ। ਥੋੜਾ ਜਿਹਾ ਗਰਮ ਮਸਾਲਾ ਪਾ ਲੈਨੇ। ਤੇ ਕੁੰਡਾ ਧੋ ਕੇ ਆਪਾਂ ਪਾਣੀ ਪਾ ਲਾਂਗੇ ਕਿ ਆਪਣੇ ਮਸਾਲੇ ਸੜਨ ਨਾ। ਤੇ ਇਹ ਆਪਾਂ ਦਹੀਂ ਪਾ ਦਿੰਨੇ ਮਸਾਲੇ ਵਿੱਚ। ਦਹੀਂ ਪਾ ਕੇ ਆਪਾਂ ਫਟਾਫਟ ਹਿਲਾਵਾਂਗੇ ਕਿਉਂਕਿ ਦਹੀਂ ਫਟੇ ਨਾ। ਇਸ ਤਰੀਕੇ ਨਾਲ ਸੋਇਆਬੀਨ ਦੀ ਸਬਜ਼ੀ ਬਣਾ ਕੇ ਖਾ ਕੇ ਦੇਖਿਓ ਕਿ ਕਿੰਨੀ ਸਵਾਦ ਬਣਦੀ ਹੈ। ਆਲੂ ਮਸਾਲਾ ਆਪਣਾ ਵੇਖੋ ਬਣ ਗਿਆ, ਤੇਲ ਛੱਡਤਾ ਇਹਨੇ। ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਸੋਇਆਬੀਨ ਦੀ ਵੜੀ ਜਿਹੜੀ ਆਪਾਂ ਭੁੰਨ ਕੇ ਲਈ ਹੈ। ਨਾਲ ਹੀ ਆਪਾਂ ਦੋ ਆਲੂ ਕੱਟੇ ਪਾ ਦਾਂਗੇ। ਥੋੜਾ ਆਪਾਂ ਗਰਮ ਪਾਣੀ ਪਾ ਦਾਂਗੇ ਜਿੰਨੀ ਕੁ ਆਪਾਂ ਗ੍ਰੇਵੀ ਬਣਾਉਣੀ ਆ। ਇੰਨੀ ਕੁ ਆਪਾਂ ਕਸੂਰੀ ਮੇਥੀ ਪਾ ਲਾਂਗੇ। ਇਹਨੂੰ ਆਪਾਂ ਸਬਜ਼ੀ ਨੂੰ ਢੱਕ ਦਿੰਨੇ ਆ, ਦਸ ਮਿੰਟਾਂ ਬਾਅਦ ਆਪਾਂ ਵੇਖਾਂਗੇ। ਸਬਜ਼ੀ ਆਪਣੀ ਬਣ ਗਈ ਤਾਂ ਆਪਾਂ ਇੱਕ ਵਾਰੀ ਚੈੱਕ ਕਰ ਲੈਨੇ ਆ। ਦੇਖੋ ਸਬਜ਼ੀ ਕਿੱਡੀ ਵਧੀਆ ਬਣੀ ਆ ਤੇ ਕਿੰਨੀ ਸੋਹਣੀ ਰੰਗਤ ਆ। ਤੇ ਸੋਇਆਬੀਨ ਦੀ ਸਬਜ਼ੀ ਕਾਹਨੂੰ ਗੱਲਾਂ। ਇਹਨੂੰ ਹੁਣ ਆਪਾਂ ਕੱਢ ਲੈਨੇ ਆ ਇੱਕ ਬਾਉਲ 'ਚ। ਸਬਜ਼ੀ ਦੀ ਬਹੁਤ ਵਧੀਆ ਖੁਸ਼ਬੂ ਆ ਰਹੀ ਆ ਤੇ ਆਪਾਂ ਖਾ ਕੇ ਚੈੱਕ ਕਰਾਂਗੇ। ਬਹੁਤ ਸਵਾਦ ਬਣੀ ਆ ਤੇ ਸਾਡੇ ਬੱਚੇ ਨਿਊਟਰੀ ਖੁਸ਼ ਹੋ ਕੇ ਖਾਂਦੇ ਆ। ਆਲੂ ਜੀ, ਸੋਇਆਬੀਨ ਤੇ ਆਲੂ ਦੀ ਸਬਜ਼ੀ ਬਣ ਕੇ ਆਪਣੀ ਤਿਆਰ ਆ ਤੇ ਬੱਚੇ ਖਾਣ ਨੂੰ ਵੀ ਆਪਣੇ ਤਿਆਰ ਆ, ਕਿਉਂਕਿ ਬਹੁਤ ਖੁਸ਼ਬੂ ਆ ਰਹੀ ਹੈ ਤੇ ਬਹੁਤ ਸਵਾਦ ਬਣੀ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ ਤੇ ਵੀਡੀਓ ਨੂੰ ਪਿਆਰ ਦਿਓ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ, ਸਾਨੂੰ ਸਪੋਰਟ ਕਰੋ। ਸਾਡੀ ਤੇ ਇਹੋ ਹੀ ਤੁਹਾਡੇ ਅਗਾੜੀ ਬੇਨਤੀ ਹੈ ਕਿ ਤੁਸੀਂ ਸਾਡੀ ਸਪੋਰਟ ਕਰੋ। ਤੇ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।